ਮੈਂ ਰਹਿ ਗਿਆ ਸੀ, ਮੇਰੀ ਵੀ ਵਧਾਈ ਬਣਾ ਤੀ ਆ ਇਹਨਾਂ। ਤੁਸੀਂ ਵੇਖੋ ਵੀ ਆਹ gurdwara sahib ਦੇ ਆਲੇ ਦੁਆਲੇ ਕਿੱਡਾ ਵਧੀਆ ਯਾਰ ਦ੍ਰਿਸ਼ ਲੱਗਣ ਡਿਆ ਵਾ। ਲੱਗਾ ਸੀ ਗੋਲ ਗੱਪਿਆਂ ਦਾ ਲੰਗਰ ਲੱਗਾ ਸੀ ਤੇ ਇੱਧਰ ਨਮਨ ਤੇ ਲੈ ਆਇਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਗੁਰੂ ਕੇ ਲਾਹੌਰ। ਆਪਣੇ ਨਾਲ ਆ ਨਮਨ ਤੇ ਆਪਣੀ ਬਾਕੀ ਦੀ ਗੈਂਗ ਵੀ ਅੱਗੇ ਪਿੱਛੇ ਆ। ਤੇ ਹੋਰ ਨਮਨ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ।
ਗੁੱਡ ਮਾਰਨਿੰਗ ਭਾਜੀ।
ਤੇ ਆਪਾਂ ਜਾ ਰਹੇ ਹਾਂ ਗੁਰੂ ਕੇ ਲਾਹੌਰ। ਤੇ ਜੇ ਤੇ ਚੈਨਲ ਤੇ ਨਵੇਂ ਜੇ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ hola mohla ਵੀ ਆ, ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ। ਨਮਨ, ਤੈਨੂੰ ਵੀ ਤੇ ਇਹਨਾਂ ਨੂੰ ਵੀ ਕਹਿ ਦੇ।
ਬਹੁਤ ਬਹੁਤ ਮੁਬਾਰਕਾਂ
ਹੋਲੇ ਮਹੱਲੇ ਦੀਆਂ। ਤੇ ਅੱਜ ਹੋਲਾ ਵੀ ਖੇਡਾਂਗੇ। ਤੇ ਸਭ ਤੋਂ ਪਹਿਲਾਂ ਚੱਲਦੇ ਆਂ ਆਪਾਂ ਆਪਣੇ ਗੁਰੂ ਕੇ ਲਾਹੌਰ। ਇੱਧਰ ਰਾਇਆ ਪੂਰਾ ਰੈਡੀ ਆ। ਰਾਏ, ਹੋਲੀ ਅੱਜ ਪੂਰੀ ਖੇਡਣੀ ਆ ਹੋਲਾ?
ਹੋਲੀ ਆਣ ਕੇ ਖੇਡਾਂਗੇ।
ਹੈਂ?
ਆਣ ਕੇ ਖੇਡਾਂਗੇ।
ਆਣ ਕੇ ਹੋਲਾ ਪੂਰਾ ਖੇਡਣਾ, ਠੀਕ ਆ। ਆ ਇੱਧਰ ਫੜ ਹਾਂ BMW। ਤੇ ਚਲੋ ਚੱਲੀਏ। ਬਾਕੀ ਵੀਡੀਓ ਸ਼ੇਅਰ ਸ਼ੂਰ ਕਰ ਦਿਆ ਕਰੋ ਤੁਸੀਂ, ਵੀਡੀਓ ਘੱਟ ਹੀ ਸ਼ੇਅਰ ਕਰਦੇ ਜਿਹੜੇ ਵੇਖਦੇ ਜੇ, ਭਾਵੇਂ ਰਿਸ਼ਤੇਦਾਰ ਹੀ ਜੇ, ਸ਼ੇਅਰ ਕਰ ਦਿਆ ਕਰੋ ਯਾਰ ਇੱਕ ਦੋ ਜਾਣੇ ਨੂੰ। ਹਾਂਜੀ ਮਿੱਤਰੋ, ਵੀ ਕੱਲ੍ਹ ਨੂੰ ਨਾ ਆਪਾਂ ਉੱਧਰ ਗਏ ਸੀ ਤੇ ਉੱਧਰਲੇ ਬੰਨੇ ਗਏ ਸੀ ਨਾ, ਤੇ ਅੱਜ ਆਪਾਂ ਇੱਧਰ ਨੂੰ ਜਾ ਰਹੇ ਆਂ। ਐ ਨੂੰ ਹੀ ਨੈਣਾ ਦੇਵੀ ਜਾਈਦਾ ਵਾ ਤੇ ਐ ਨੂੰ ਗੁਰੂ ਕੇ ਲਾਹੌਰ ਜਾਈਦਾ ਵਾ, ਤੇ ਹੋਰ ਵੀ ਬੜੇ ਰਾਹ ਐ ਨੂੰ ਚੱਲ ਜਾਂਦੇ ਆ। ਤੇ ਚਲੋ ਆਪਾਂ ਜਾ ਰਹੇ ਆਂ ਹੁਣ ਗੁਰੂ ਕੇ ਲਾਹੌਰ ਘੁੰਮਣ। ਆ ਹਰਸ਼ ਇੱਥੇ।
ਉਹ ਬੇੜੀ ਸਿਸਟਮ ਕੀ ਆ?
ਬੇੜੀ ਦਾ ਸਿਸਟਮ ਇਹ ਵਾ ਵੀ ਤੈਨੂੰ ਹੂਟੇ ਦੇਣਗੇ, ਤੈਨੂੰ ਹੂਟੇ ਦੇਣਗੇ ਉਹ ਬੇੜੀ 'ਚ।
ਵੇਖ ਲਾ, ਰਾਈਡ ਮਾਰ ਕੇ ਆਈਏ ਇੱਕ।
ਚੱਲ ਜਾ, 100 ਰੁਪਈਆ ਟਿਕਟ ਹੋਣੀ ਆ।
ਲਾਸਟ ਰਾਈਡ ਹੋ ਜੇ ਮੂਸੇ ਵਾਲੇ ਵਾਂਗੂ।
100 ਰੁਪਈਆ ਟਿਕਟ। ਉਹ ਵੇਖੋ ਨਾ, ਬੋਟ ਦੇ ਸੈਰ ਜਿਹੀ ਕਰਾਉਣ ਡੇ ਆ।
ਪਟਰ ਹੁਣ ਤੇ ਨਾ ਹੋਵੇ, ਜਿਪਸੀ ਵੀ ਹੋਵੇ ਪਟਰ ਹੁਣ ਤੇ।
ਚੰਗਾ ਘੈਂਟ ਜਿਹਾ ਈ ਆ ਸਿਸਟਮ ਜਿਹਾ। ਅੱਛਾ, ਡਿੱਗ ਡੁੱਗ ਜਾਏ ਤੇ ਉਹਨੂੰ ਚੁੱਕਣ ਲਈ ਆ।
ਬੁਲਾਉਂਦਾ ਹੋਵੇ, ਹੋ ਨਹੀਂ ਸਕਦਾ।
ਮੇਰੇ ਹਿਸਾਬ ਨਾਲ, ਹਨਾ?
ਜੱਟਾਂ ਦਾ ਜਵਾਕ ਹੋਵੇ, ਕੱਲਾ ਘਰ ਆਪ ਹੋਵੇ, ਨਾਲ ਨਾ ਕੋਈ ਯਾਰ ਹੋਵੇ ਨਾ।
ਇੱਥੇ ਨਾ ਇੱਕ ਖਾਈ ਜਿਹੀ ਆਉਣੀ ਆ, ਪਰ ਉੱਥੇ ਵੀਡੀਓ ਨਹੀਂ ਬਣਾਉਣ ਦਿੰਦੇ ਆਪਣੇ ਨੂੰ।
ਮੈਂ ਬਣਾਈ ਪਿਛਲੀ ਵਾਰ।
ਤੇ ਹਰਸ਼ ਨੇ ਪਿਛਲੀ ਵਾਰੀ ਬਣਾਈ ਸੀ ਤੇ ਇਹਨੂੰ ਆਂਹਦੇ ਵੀ ਕੱਟ ਦੇ ਵੀਡੀਓ। ਤੇ ਬਾਕੀ ਚਲੋ ਚੱਲਦੇ ਆਂ ਤੇ ਇੱਥੋਂ ਫੋਨ ਬੰਦ ਕਰ ਦਿੰਦੇ ਆਂ, ਥੋੜ੍ਹਾ ਅੱਗੇ ਜਾ ਕੇ ਫੇਰ ਕੰਟੀਨਿਊ ਕਰਦੇ ਆਂ। ਪਤਾ ਕੀ ਹੋਣਾ ਵਾ, ਹੁਣ ਆਪਾਂ ਨਹਿਰ ਦੇ ਨਹਿਰ ਹੀ ਤੁਰੀ ਜਾਣਾ ਵਾ ਬਸ। ਅੱਗੇ ਵੀ ਨਹਿਰ ਹੀ ਆ ਆਪਣੇ, ਮਤਲਬ ਵੀ ਨਹਿਰ ਦੇ ਸਹਾਰੇ ਉਹ ਉੱਥੋਂ ਤੱਕ ਕਾਫੀ ਤੁਰਨਾ ਆ ਤੇ ਫੇਰ ਅੱਗੇ ਜਾ ਕੇ ਥੋੜ੍ਹੀ ਚੜ੍ਹਾਈ ਚੜ੍ਹਨੀ ਆ ਤੇ ਫੇਰ ਆਪਾਂ ਗੁਰੂ ਕੇ ਲਾਹੌਰ ਜਾਣਾ ਆ। ਤੇ ਲਾਗੇ ਨੈਣਾ ਦੇਵੀ ਉੱਥੋਂ ਵੇਖਦਾ ਆ। ਤੇ ਮਤਲਬ ਵੀ ਪਹਿਲਾਂ ਤੇ ਆਪਾਂ ਰਾਹ ਭੁੱਲ ਗਏ ਸੀ ਥੋੜ੍ਹਾ ਜਿਹਾ, ਉਹ ਮੈਪ ਬਾਅਦ ਚ ਚੈੱਕ ਕੀਤਾ, ਗੂਗਲ ਮੈਪ ਕਈ ਵਾਰੀ ਸਹੀ ਹੋ ਜਾਂਦਾ ਵਾ।
ਹੁਣ ਪੈਦਲ ਫੇਰ ਯਾਤਰਾ ਕਰਨੀ, ਜੇ ਸ਼ਾਇਦ ਕੋਈ ਟਰਾਲੀ ਮਿਲ ਗਈ ਤੇ ਟਰਾਲੀ ਚੱਲ ਜਾਂਗੇ, ਨਹੀਂ ਤੇ ਪੈਦਲ ਤੇ ਯਾਤਰਾ ਕਰਨੀ ਹੀ ਕਰਨੀ ਆ। ਪਾਣੀ ਨਾ ਇੱਧਰੋਂ ਐ ਨੂੰ ਜਾਣ ਡਿਆ ਵਾ ਤੇ ਪਰ ਇੰਨਾ ਨਹੀਂ ਸਮਝ ਲੱਗਣ ਡਈ। ਇੱਥੇ ਤੇ ਸਾਰਾ ਕੱਖ ਖਾਲੀ ਆ ਤੇ ਪਾਣੀ ਥੱਲੋਂ ਦੀ ਕ੍ਰੋਸ ਹੋਣ ਡਿਆ ਜੇ, ਹਿਸਾਬ ਲਾਓ। ਹੈਂ, ਪਾਣੀ ਥੱਲੋਂ ਦੀ ਕ੍ਰੋਸ ਹੋਣ ਡਿਆ। ਉਹ ਪਿੱਛੇ ਵੀ ਵੈਸੇ ਹੈ ਵਾ ਡੈਮ ਜਿਹਾ।
ਉਹ ਤੇ ਆ ਜਿੱਥੇ ਤੱਕ ਆ ਬੰਨੀ ਬਾਜੀ ਮਾਰਿਆ ਕਰਨੀ ਆ।
ਬਹੁਤ ਘੈਂਟ ਆ ਵੈਸੇ ਤੇ ਸਿਸਟਮ ਜਿਹਾ ਬਣਾਇਆ ਇਹ। ਹੈਂ ਜੰਮਿਆ, ਸਿਸਟਮ ਬੜਾ ਘੈਂਟ ਆ, ਥੱਲੋਂ ਦੀ ਪਾਣੀ ਜਾਣ ਡਿਆ ਵਾ।
ਥੱਲੋਂ ਕੈਸੇ ਜਾ ਰਹਾ ਭਾਈ ਸਾਹਿਬ?
ਉਹੀ ਤੇ ਸਮਝ ਨਹੀਂ ਲੱਗਣ ਡਈ ਯਾਰ, ਪਾਣੀ ਉਹ ਉਧਰ ਜਾਣ ਡਿਆ।
ਥੱਲੋਂ ਦੀ। ਅੱਛਾ, ਥੱਲੋਂ ਜਾ ਰਿਹਾ ਪਾਣੀ।
ਥੱਲੋਂ ਦੀ ਜਾਣ ਡਿਆ ਪਾਣੀ ਵੀਰ।
ਡੂੰਘਾ ਵਾ।
ਆਹ ਸਾਹਮਣੇ ਮਿੱਤਰੋ ਇੱਕ ਡੈਮ ਆ ਚੁੱਕਿਆ ਆ ਤੇ ਕਿੰਨਾ ਹੀ ਵੈਸੇ ਤਾਂ ਤੁਰ ਚੁੱਕੇ ਆ ਯਾਰ, ਤੁਰ ਤੁਰ ਕੇ ਨਾ ਕਿੰਨਾ ਹੀ ਤੁਰੇ ਆ ਵੈਸੇ।
ਉਹ ਵੇ ਓਏ ਅਰਸ਼ ਇੱਧਰ।
ਉਹ ਚੜ੍ਹਾਈ ਆ ਗਈ ਸਾਹਮਣੇ। ਕੀ ਆ ਸਾਹਮਣੇ? ਦੱਸਤਾ ਵੀਰ ਆਪਾਂ ਵੀ ਡੈਮ ਤੇ ਆ ਗਏ ਆ। ਕਿਉਂ ਜੰਮਿਆ? ਆ ਆਪਣੇ ਬੰਦੇ ਜੋ ਕਿ ਬਹੁਤ ਥੱਕੇ ਵੀ ਆ, ਤਾਂ ਵੀ ਐਡੇ ਢੀਠ ਬਣੇ ਆ ਵੀ ਤੁਰੀ ਜਾਣ ਡੇ ਆ। 5 ਮਿੰਟ ਬਹਿਣਾ ਵੀ ਨਹੀਂ ਆ ਇਹਨਾਂ ਨੇ, ਰੈਸਟ ਵੀ ਨਹੀਂ ਕਰਨੀ।
ਇਹਦੇ ਬਦਲੇ
ਬਹਿ ਕੇ ਨਹੀਂ ਜਾਈਦਾ, ਬਸ ਬਹੁਤ ਯਾਤਰਾ ਕਰਨ ਦੇ ਤੁਰ ਕੇ।
ਲੱਤਾਂ ਟੁੱਟੀਆਂ ਪਈਆਂ ਈ ਓ, ਫੁਕਰੀ ਮਾਰਨੋਂ ਹਟਦੇ ਨਹੀਂ।
ਸਹੀ ਗੱਲ ਆ। ਇਹ ਹਰਸ਼ ਦੀ ਵੀਡੀਓ ਜਿਹੜੀ ਆ ਪਹਿਲੇ ਨੰਬਰ ਤੇ ਲੱਗੇਗੀ।
ਥੱਲੇ ਦੇ ਪਈਆਂ।
ਡੰਗਰ, ਦਿਮਾਗ ਖਰਾਬ ਹੋਇਆ ਇਹਦਾ।
ਫਾਈਨਲੀ ਮਿੱਤਰੋ ਟਰਾਲੀ ਮਿਲ ਚੁੱਕੀ ਆ।
ਲਓ ਵੀ ਮਿੱਤਰੋ, ਨਜ਼ਾਰੇ, ਚਾਚੇ ਹੋਣੀ ਪੂਰੇ ਫੜ ਫੜ ਕੇ ਬੈਠੇ ਨੇ।
ਟਰਾਲੀ ਮਿਲ ਚੁੱਕੀ ਆ ਤੇ ਬਹੁਤ ਟਾਈਟ ਹੋਇਆ ਵਾ।
ਪਾਣੀ ਆ ਗਿਆ।
ਆਓ ਜੇ ਡੈਮ ਪਿੱਛੇ।
ਲਓ ਭਾਜੀ।
ਪਹੁੰਚ ਤੇ ਚੁੱਕੇ ਆ ਤੇ ਪਰ ਨਾ ਅਜੇ ਵੀ ਉਹ ਕਾਫੀ ਦੂਰ ਜਾਣਾ ਆ, ਮਤਲਬ ਵੀ 1 ਕਿਲੋਮੀਟਰ ਤੇ ਹੈ ਹੀ ਆ। ਤੇ ਇਹ ਆਂਹਦੇ ਵੀ ਆਪਾਂ ਤੁਰ ਕੇ ਨਹੀਂ ਹੁਣ ਜਾਣਾ। ਤੇ ਇੱਧਰ ਮੋਟਰਸਾਈਕਲ ਚੈੱਕ ਕਰੋ ਕਿੰਨਾ ਮੋਟਰਸਾਈਕਲ ਆਉਣ ਡਿਆ। ਲੈ ਵੀ ਬੱਲਾ ਬੱਲਾ। ਹੁਣ ਵੀ ਆਪਾਂ ਆ ਚੁੱਕੇ ਆ ਛੇਹਰਾ ਸਾਹਿਬ। ਇੱਥੇ ਛੇਹਰਾ ਲੱਗਾ ਸੀ guru Gobind Singh Ji ਨੂੰ ਤੇ ਅੱਗੇ ਆ ਗੁਰੂ ਕਾ ਲਾਹੌਰ, ਜਿੱਥੇ guru Gobind Singh Ji ਦਾ ਵਿਆਹ ਹੋਇਆ ਸੀ। ਤੇ ਚਲੋ ਚੱਲਦੇ ਆਂ ਇੱਥੋਂ, ਪਹਿਲਾਂ ਲੰਗਰ ਥੋੜ੍ਹਾ ਜਿਹਾ ਛਕ ਲਈਏ। ਲੱਗਾ ਸੀ ਗੋਲ ਗੱਪਿਆਂ ਦਾ ਲੰਗਰ ਲੱਗਾ ਸੀ ਤੇ ਇੱਧਰ ਨਮਨ ਤੇ ਲੈ ਆਇਆ ਵਾ, ਇਹਦੀ ਪਹਿਲਾਂ ਵਾਰੀ ਆ ਗਈ ਆ, ਬਾਕੀ ਹੁਣ ਗੋਰੇ ਦੀ ਵਾਰੀ ਆ, ਬਾਅਦ ਚ ਫਿਰ ਹੈ ਤੇ।
ਲਓ ਬਈ ਮਿਲਖਿਓ, ਐਡਾ ਨਜ਼ਾਰਾ ਆਉਣ ਡਿਆ ਵਾ ਤੇ ਮਿਲਖੇ ਨੇ ਗੋਲ ਗੱਪੇ ਖਾਣੇ, ਬਹੁਤ ਨਜ਼ਾਰਾ ਆਉਣ ਡਿਆ।
ਇੱਧਰ ਲੱਗਾ ਵਾ ਜੂਸ ਦਾ ਲੰਗਰ ਤੇ ਉਧਰਲੇ ਬੰਨੇ ਲੱਗਾ ਵਾ ਹੋਰ ਕੋਈ ਲੰਗਰ।
ਹੋਰ ਕੋਈ ਨਹੀਂ, ਇੱਕੋ ਹੀ ਲੱਗਾ ਵਾ ਗੋਲ।
ਆਹ ਆ ਮਿੱਤਰੋ ਗੁਰਦੁਆਰਾ ਛੇਹਰਾ ਸਾਹਿਬ, ਇੱਥੇ ਛੇਹਰਾ ਲੱਗਾ ਸੀ guru Gobind ਸਿੰਘ ਨੂੰ। ਰਾਏ, ਇੱਧਰ ਵੇਖ, ਕਿੱਦਾਂ ਦਾ ਲੱਗ ਰਿਹਾ ਤੈਨੂੰ ਪਹਾੜਾਂ 'ਚ ਰਹਿ ਕੇ?
ਪਹਾੜਾਂ ਤੇ ਰਹਿ ਕੇ ਬਹੁਤ ਵਧੀਆ ਲੱਗ ਰਿਹਾ, ਨਜ਼ਾਰੇ ਆਉਣ ਡੇ ਆ।
ਨਜ਼ਾਰੇ ਆਉਣ ਡੇ ਆ ਨਾ?
ਪੂਰੇ ਪੂਰੇ।
ਐਡੇ ਘੈਂਟ ਪਹਾੜ ਲੱਗਣ ਡੇ ਆ। ਹਰਸ਼ ਆਪਣਾ ਖਲੋਤਾ ਆ ਪੂਰੇ ਘੈਂਟ ਜਿਹੇ ਤਰੀਕੇ ਨਾਲ। ਹਰਸ਼, ਕਿੱਦਾਂ ਦਾ ਲੱਗਣ ਡਿਆ ਪਹਾੜਾਂ 'ਚ? ਪਹਾੜਾਂ ਬਾਰੇ ਦੱਸ ਕੁਝ।
ਪਹਾੜਾਂ ਬਾਰੇ ਇਹ ਦੱਸਾਂ ਵੀ ਸਾਹਮਣੇ ਮੰਦਰ ਮੁੰਦਰ ਬਣੇ ਆ, ਇੱਧਰ gurdwara sahib ਆ, ਬੜਾ ਨਜ਼ਾਰੇ ਵਾਲਾ ਨੇਚਰ ਵਾ, ਬਹੁਤ ਸੋਹਣਾ ਲੱਗਣ ਡਿਆ ਵਾ।
ਗੁਰੂ ਕੇ ਲਾਹੌਰ ਪਹੁੰਚ ਚੁੱਕੇ ਆ ਤੇ ਉਹ ਉੱਥੇ ਥੋੜ੍ਹਾ ਜਿਹਾ ਅੱਗੇ ਰਹਿ ਗਿਆ ਵਾ gurdwara sahib ਤੇ ਬਹੁਤ ਹੀ ਘੈਂਟ ਇੱਥੇ ਫੀਲਿੰਗ ਆਉਣ ਡਈ ਆ। ਮਤਲਬ ਵੀ ਉਹ ਉੱਥੇ ਉਹ ਵੇਖੋ ਕਿੱਥੇ ਉੱਤੇ ਚੜ੍ਹੇ ਲੋਕੀ, ਤੇ ਅਸੀਂ ਵੀ ਸ਼ਾਇਦ ਆਪਣੇ ਬੰਦੇ ਵੀ ਸ਼ਰਾਰਤੀ ਆ, ਆਪਾਂ ਵੀ ਕੀ ਪਤਾ ਇੱਦਾਂ ਹੀ ਕਰੀਏ। ਬਾਕੀ ਉਹ ਵੇਖੋ ਸਾਹਮਣੇ ਪਹਾੜ, ਮਤਲਬ ਵੀ ਪਹਾੜਾਂ ਜਾਣ ਕੇ ਵੱਖਰੀ ਜਿਹੀ ਫੀਲਿੰਗ ਜਿਹੀ ਆ ਜਾਂਦੀ ਆ। ਕਿਉਂ ਨਮਨ?
Yes brother.
ਤੇ ਹੁਣ ਉਹ ਗੁਰੂ ਕੇ ਲਾਹੌਰ ਆਪਾਂ ਆ ਗਏ ਆ, ਉਹ ਉੱਥੇ gurdwara sahib ਜਾਣਾ ਆ। ਹਜੇ ਬੰਦੇ ਰੈਸਟ ਕਰਨ ਡੇ ਆ ਥੋੜ੍ਹੀ ਜਿਹੀ, ਉਹ ਉੱਥੇ ਖਲੋਤੇ ਆ। ਹਾਂ ਜੀ, ਚਲੋ ਪਹਿਲਾਂ ਉੱਧਰ ਚੱਲੇ, ਉਹ gurdwara sahib ਚੱਲੇ ਪਹਿਲਾਂ। ਕਿੱਡੀ ਉੱਤੇ ਆਪਾਂ ਆ ਚੁੱਕੇ ਆ, ਹੁਣ ਉਹ ਉੱਥੇ ਚੱਲਦੇ ਆ।
ਜੇ ਠੇਡਾ ਲੱਗ ਗਿਆ ਫਿਰ ਸਿੱਧਾ ਹੀ ਸਰੋਵਰ 'ਚ।
ਠੇਡਾ ਲੱਗ ਗਿਆ ਫਿਰ ਉਹ ਉੱਥੇ ਰੇੜਦੇ।
ਚੱਲ ਆ ਜਾ, ਜਿੱਥੇ ਗਏ ਆ।
ਚਲੋ ਹਰਸ਼, ਹੋਰ ਮਾੜਾ ਜਿਹਾ ਉੱਤੇ ਜਾਂਦੇ ਆ। ਹਾਂਜੀ ਵੀ ਆਪਾਂ ਹੋਰ ਉੱਤੇ ਆ ਚੁੱਕੇ ਆ ਤੇ ਹੋਰ ਉਹ ਉੱਥੇ ਅੱਗੇ ਜਾ ਰਹੇ ਆ। ਉੱਥੋਂ ਇਹਨਾਂ ਨੇ ਹੋਰ ਉੱਤੇ ਚੜ੍ਹਨਾ ਮੇਰੇ ਹਿਸਾਬ ਨਾਲ। ਤੇ ਬਹੁਤ ਹੀ ਨਜ਼ਾਰਾ ਆ ਰਿਹਾ ਆ ਯਾਰ, ਜਿਹਨੂੰ ਕਹਿੰਦੇ ਨਾ ਕਦੀ ਨਹੀਂ ਇਹ ਮੂਵਮੈਂਟ ਕੀਤੀ ਆ। ਇੱਧਰ ਪਹਾੜ ਦੇ ਉੱਤੇ ਖਲੋਤੇ ਆ, ਪੱਥਰ ਕਿੱਡਾ ਵੱਡਾ ਪੱਥਰ ਜਿਹਾ ਵਾ। ਬਹੁਤ ਹੀ ਵਧੀਆ ਜਗ੍ਹਾ ਤੇ ਆਪਾਂ ਹੁਣ ਉੱਤੇ ਆਏ ਆ, ਹੁਣ ਵਾਪਸੀ ਲਈ ਚੱਲੇ ਆ ਥੱਲੇ। ਤੇ ਕਾਫੀ ਉੱਤੇ ਆਏ ਆ, ਫੋਟੋ ਇੱਥੇ ਕਲਿੱਕਾਂ ਹੋਣ ਡੀਆਂ ਵਾ। ਹੁਣ ਚੱਲੀਏ ਥੱਲੇ, ਉਹ ਫੇਰ ਥੱਲੇ ਜਾਣਾ ਪੈਣਾ ਆ। ਉਹ ਰਾਜੇ ਹੁਣੀ ਉਹ ਉੱਥੇ ਖਲੋਤੇ ਆ। ਰਾਜੇ ਓਏ, ਚੱਲੀਏ ਫਿਰ ਥੱਲੇ। ਇੱਥੇ ਆਪਾਂ ਪਹੁੰਚ ਚੁੱਕੇ ਹਾਂ ਗੁਰੂ ਕੇ ਲਾਹੌਰ। ਪਿੱਛੇ ਆਪਾਂ ਤ੍ਰਿਵੇਣੀ ਸਾਹਿਬ ਗਏ ਸੀ ਤੇ ਹੁਣ ਆ ਵਾ ਪੌੜ ਸਾਹਿਬ। ਇੱਥੇ ਗੁਰੂ ਜੀ ਦੇ ਘੋੜੇ ਨੇ ਪੰਜਾ ਮਾਰ ਕੇ ਤੇ ਪਾਣੀ ਇੱਥੋਂ ਕੱਢਿਆ ਸੀ ਤੇ ਪਿੱਛੇ ਤ੍ਰਿਵੇਣੀ ਸਾਹਿਬ ਗੁਰੂ ਜੀ ਨੇ ਬਰਛਾ ਮਾਰਿਆ ਸੀ ਤੇ ਤਿੰਨ ਧਾਰਾਂ ਪਾਣੀ ਦੀਆਂ ਕੱਢਤੀਆਂ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰੂ ਕੇ ਲਾਹੌਰ। ਇੱਥੇ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਇੱਥੇ ਗੁਰੂ ਜੀ ਦੇ ਵਿਆਹ ਹੋਇਆ ਸੀ, ਇੱਥੇ ਲਾਵਾਂ ਹੋਈਆਂ ਸੀ। ਤੇ ਚੱਲਦੇ ਹਾਂ ਫਿਰ ਉੱਤੇ, ਇੱਥੇ ਚੱਪਲਾਂ ਲਾ ਲਈਏ। ਤੁਸੀਂ ਵੇਖੋ ਵੀ ਆਹ gurdwara sahib ਦੇ ਆਲੇ ਦੁਆਲੇ ਕਿੱਡਾ ਵਧੀਆ ਯਾਰ ਦ੍ਰਿਸ਼ ਲੱਗਣ ਡਿਆ ਵਾ। ਉਹ ਪਹਾੜੀ ਕਿੱਡੀ ਘੈਂਟ ਲੱਗਣ ਡਈ ਆ। ਤੇ ਇੱਧਰ ਵੇਖੋ, ਆਹ ਉੱਤੋਂ ਦਾ ਵਿਊ ਆਪਾਂ ਵਿਖਾਉਣ ਡੇ, ਥੱਲੇ ਕਿੱਡਾ ਘੈਂਟ ਵਿਊ ਲੱਗਣ ਡਿਆ ਵਾ। ਹੁਣ ਆਪਾਂ ਥੱਲੇ ਪੌੜ ਸਾਹਿਬ ਜਾਂਦੇ ਆ, ਉਹ ਉੱਥੇ guru Gobind Singh Ji ਦੇ ਘੋੜੇ ਨੇ ਪੈਰ ਮਾਰ ਕੇ ਤੇ ਜਲ ਕੱਢਿਆ ਸੀ। ਤੇ ਚਲੋ ਉਹ ਉੱਥੇ ਚੱਲਦੇ ਆ ਹੁਣ। ਗੁਰੂ ਸਾਹਿਬ ਦੀ ਖੁਸ਼ੀ ਨਾਲ ਇੱਥੇ ਲੰਗਰ ਲੱਗਾ ਸੀ, ਮਨ ਕਰਨ ਡਿਆ ਸੀ ਵੀ ਲਿਮਕਾ ਵਗੈਰਾ ਪੀਏ ਤੇ ਇੱਥੇ ਲਾਹੌਰੀ ਜੀਰੇ ਦਾ ਲੰਗਰ ਲੱਗਾ ਸੀ।
ਜੇ ਤੁਸੀਂ ਵੀ ਪੀਣਾ ਚਾਹੁੰਦੇ ਜੇ ਤੇ ਫਿਰ ਸਬਸਕ੍ਰਾਈਬ।
ਤੇ ਗੁਰੂ ਕੇ ਲਾਹੌਰ ਆਪਾਂ ਆਏ ਆ ਤੇ ਹੁਣ ਵਾਪਸੀ ਆਪਣੀ ਜਾਰੀ ਆ, ਹੁਣ ਵਾਪਸ ਜਾ ਰਹੇ ਆ ਤੇ ਪੈਦਲ ਹੀ ਯਾਤਰਾ ਹੁਣ ਹੋਣੀ ਆ ਫੇਰ ਵਾਪਸ, ਜੇ ਕੋਈ ਟਰਾਲੀ ਲੱਭ ਗਈ ਠੀਕ ਆ। ਅੱਗੇ ਤੇ ਟਰਾਲੀ ਦਾ ਸਫ਼ਰ ਬਹੁਤ ਹੀ ਖਤਰਨਾਕ ਹੋਇਆ ਵਾ, ਕੁਝ ਕਹਿ ਹੀ ਨਹੀਂ ਸਕਦੇ, ਪਰਨੇ ਢਿੱਲੇ ਹੋ ਗਏ ਆਪਣੇ, ਏਡੀ ਗੱਲ ਹੈ ਵਾ।
ਪਰਨੇ ਢਿੱਲੇ ਹੋ ਗਏ।
ਚਲੋ ਚੱਲਦੇ ਹਾਂ, ਅੱਜ ਕਾਫੀ gurdwara sahib ਘੁੰਮਣੇ ਆ ਆਪਾਂ, ਨਾਲ ਨਾਲ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਵੀ gurdwara sahib ਦੇ ਦਰਸ਼ਨ ਕਰਾਉਂਦੇ ਆ। ਆਹ ਗੋਰੇ ਦਾ ਦੋਸਤ ਬੈਠਾ ਜੇ, ਆਹ ਉਹ ਬੈਠਾ ਗੋਰੇ ਦਾ ਦੋਸਤ।
ਚਲੋ ਚੱਲਦੇ ਅੱਗੇ। ਮੈਂ ਉਦਣ ਦਾ ਸੋਚਣ ਈ ਡਿਆ, ਮੈਂ ਕਿਹਾ ਇਹ ਨਹੀਂ ਲੱਭੇ ਕਿਤੇ, ਇਹ ਤੇ ਇੱਧਰ ਕਾਫੀ ਹੁੰਦੇ ਆ ਤੇ ਆਹ ਬੈਠਾ ਇੱਥੇ। ਹੁਣ ਤੇ ਗੁਰੂ ਸਾਹਿਬ ਆਪ ਹੋਲਾ ਖੇਡਣ ਡੈ ਪਏ ਆ। ਚੰਗਾ ਮੀਂਹ ਇੱਥੇ, ਬਾਰਿਸ਼ ਚਾਲੂ ਹੋ ਚੁੱਕੀ ਆ, ਕਿਉਂਕਿ ਸਾਨੂੰ ਕਿਸੇ ਟਰਾਲੀ ਵਾਲੇ ਨੇ ਬਿਠਾਇਆ ਨਹੀਂ ਆ। ਤੇ ਹੁਣ ਮੀਂਹ 'ਚ ਈ ਆਪਣੀ ਸੰਗਤ ਤੁਰੀ ਜਾਣ ਡਈ ਆ। ਤੇ ਚਲੋ ਚੱਲਦੇ ਆਂ। ਇੱਧਰ ਵੇਖੋ। ਮਤਲਬ ਵੀ ਰੰਗ ਸਾਰਿਆਂ ਤੇ ਪੈ ਗਿਆ ਵਾ।
ਬਾਈ, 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 ਆ ਦੋਵੇਂ, ਦੋਵੇਂ ਪੇ ਦੋਵੇਂ।
ਕਿੱਦਾਂ ਹੀ ਰੇ? ਲਓ ਵੀ ਮਿੱਤਰੋ, ਮੈਂ ਰਹਿ ਗਿਆ ਸੀ ਤੇ ਮੇਰੀ ਵੀ ਵਧਾਈ ਬਣਾ ਤੀ ਆ ਇਹਨਾਂ, ਪਾ ਤਾ ਮੇਰੇ ਵੀ ਰੰਗ। ਬਹੁਤ ਹੀ ਵਧੀਆ ਕੰਮ ਕੀਤਾ ਵਾ। ਹੁਣ ਜੇਬ 'ਚ ਪਾਈਏ ਫੋਨ, ਕਿਉਂਕਿ ਮੇਰੇ ਹਿਸਾਬ ਨਾਲ ਹੁਣ ਏਦਾਂ ਹੀ ਹੋਣਾ ਵਾ।
ਸਾਜੀਆਂ ਹੋਈਆਂ ਫੌਜਾਂ ਨੇ, ਗੁਰੂ ਕਾ ਖਾਲਸਾ ਸਾਜਿਆ ਹੋਇਆ। ਸਤਿਗੁਰੂ ਜੀ ਦਾ ਬਚਨ ਹੈ, ਖਾਲਸਾ ਮੇਰਾ ਰੂਪ ਆਕਾਸ, ਖਾਲਸੇ ਮਹਿ ਕਰੋ ਨਿਵਾਸ। ਆਪ ਸਾਰੀਆਂ ਸੰਗਤਾਂ ਗੁਰੂ ਕੇ ਖਾਲਸੇ ਦੇ ਦਰਸ਼ਨ ਕਰ ਰਹੇ ਹੋ।
ਲਓ ਵੀ ਮਿੱਤਰੋ, ਇੱਕ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਵੀ ਖਾਲਸੇ ਦਾ ਕੋਈ ਨਾ ਕੋਈ ਪ੍ਰੋਗਰਾਮ ਹੋਏ, ਉੱਥੇ ਏਦਾਂ ਬਾਜ ਤੁਹਾਨੂੰ ਝੂਲਦੇ ਜ਼ਰੂਰ ਵਿਖਣਗੇ। ਬਾਜ ਜੋ ਕਿ ਇੱਲਾਂ ਵਗੈਰਾ, ਇਹ ਤੁਹਾਨੂੰ ਉੱਥੇ ਜ਼ਰੂਰ ਵਿਖਣਗੀਆਂ, ਕਿਉਂਕਿ ਉੱਥੇ ਆਪ guru Gobind ਸਿੰਘ ਹਾਜ਼ਰ ਨਾਜ਼ਰ ਹੁੰਦੇ ਨੇ।
ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਅੱਖਾਂ 'ਚ ਰੰਗ ਨਾ ਪਾਓ ਵੀਰੋ, ਹੱਥ ਜੋੜ ਕੇ, ਅੱਖਾਂ 'ਚ ਰੰਗ ਨਾ ਪਾਓ। ਏਦਾਂ ਪ੍ਰੇਮ ਦੇ ਇੱਕ ਦੂਜੇ ਦੇ ਰੰਗ ਲਾ ਲਓ। ਅੱਖਾਂ ਦੇ ਵਿੱਚ ਰੰਗ ਪਾਉਣ ਨੂੰ ਕੋਈ ਅੰਨ੍ਹਾ ਹੋ ਗਿਆ।
ਹੁਣ ਨਹਾਈਏ ਆਪਾਂ, ਇੱਥੇ ਰੈਸਟ ਕਰ ਰਹੇ ਆ, ਰੂਮ 'ਚ ਆ ਗਏ ਉੱਥੋਂ ਬਾਹਰੋਂ ਫਿਟ ਹੋ ਕੇ, ਤੇ ਹੁਣ ਜਾ ਨਹਾਉਂਦੇ ਆ। ਤੇ ਹਰਸ਼ ਤੇ ਫੋਨ ਤੇ ਛੱਡਣ ਨਹੀਂ ਡਿਆ ਹਰਸ਼ ਵੈਸੇ।
ਤੇ ਕੀ ਕਰੀਏ ਭਰਾ ਹੋਰ?
ਤੇ ਚਲੋ ਨਹਾ ਕੇ ਆਉਂਦੇ ਆ, ਆਪਣੇ ਬੰਦੇ ਸਾਰੇ ਇੱਥੇ ਬੈਠੇ ਆ।
ਕੀ ਉਹਨਾਂ ਨਾਲ ਨਵਾਉਣਾ ਉੱਥੇ ਨਾ ਕੈਮਰਾ ਚਲਾ ਦੀ ਨਹਾਉਣ ਲੱਗਿਆ ਤੂੰ।
ਤੇ ਚਲੋ ਚੱਲਦੇ ਆ। ਮਿੱਤਰੋ, ਹੁਣ ਰੈਡੀ ਹੋ ਚੁੱਕੇ ਆ ਤੇ ਹੁਣ ਆਪਾਂ ਆਏ ਆ ਆਨੰਦਗੜ੍ਹ ਕਿਲ੍ਹਾ ਘੁੰਮਣ ਤੇ ਹੋਰ ਕੁਝ gurdwara sahib ਘੁੰਮਣ। ਤੇ ਆਪਣਾ ਜਰਮਨਜੀਤ ਸਿੰਘ ਇੱਥੇ ਜੰਮਿਆ। ਚੱਲੀਏ ਫਿਰ gurdwara sahib ਤੇ ਆਨੰਦਗੜ੍ਹ ਕਿਲ੍ਹਾ ਘੁੰਮੀਏ, ਮੱਥਾ ਟੇਕੀਏ ਤੇ ਫਿਰ ਚੱਲਦੇ ਆ ਕੇਸਗੜ੍ਹ ਸਾਹਿਬ ਵੱਲ। ਹੁਣ ਜੋੜੇ ਲਾਹ ਕੇ ਤੇ ਫਿਰ ਚੱਲਦੇ ਆ ਸਭ ਤੋਂ ਪਹਿਲਾਂ ਉੱਥੇ gurdwara sahib ਮੱਥਾ ਟੇਕਣ, ਫਿਰ ਇੱਥੇ ਬੋਲੀ ਸਾਹਿਬ ਵੀ ਜਾਣਾ ਵਾ। ਆਹ ਬੋਲੀ ਸਾਹਿਬ ਆ, ਥੱਲੇ ਨੂੰ ਜਾਣਾ ਇੱਥੇ ਮੱਥਾ ਟੇਕਣ। ਤੇ ਚਲੋ ਉਧਰ ਪਹਿਲਾਂ ਆਂਦੇ ਜੋੜੇ ਉਧਰ ਲਾਉਣੇ ਆ, ਆਪਾਂ ਜਮ੍ਹਾਂ ਨਹੀਂ ਕਰਾਉਣੇ। ਮੈਂ ਕਿਹਾ ਚਲੋ ਚੱਲਦੇ ਆ। ਤੇ ਨਾਈਟ ਵਿਊ ਵੇਖੋ ਤੁਸੀਂ, ਉਹ ਸਾਹਮਣੇ ਉਹ ਪਹਾੜੀ ਆ ਜਿਹੜੀ ਨੈਣਾ ਦੇਵੀ ਵਾਲੀ ਆ, ਤੇ ਲਾਈਟਾਂ ਜਦੋਂ ਇੱਦਾਂ ਰਾਤ ਨੂੰ ਜਗਦੀਆਂ ਤੇ ਕਿੱਡਾ ਘੈਂਟ ਲੱਗਦਾ ਵਾ ਚਾਰੇ ਬੰਨੇ ਹੀ। ਓਏ ਆ ਤਾਰ ਨੂੰ ਇੱਧਰ ਕਰੋ ਓਏ। ਉਹ ਵੇਖ ਇੱਧਰ ਜੁਗਾੜ ਬਣਾਇਆ, ਇੱਧਰ ਜੁਗਾੜ ਬਣਾਇਆ ਏ ਨਾ, ਮੈਟ ਦੇ ਥੱਲੇ ਆਂਦੇ ਜੋੜੇ ਲਾ ਦੋ, ਕੋਈ ਚੁੱਕ ਨਾ ਲਏ। ਚੱਲ ਠੀਕ ਆ ਇਹ ਵੀ ਕੰਮ। ਹੁਣ ਚੱਲਦੇ ਆਂ ਬੋਲੀ ਸਾਹਿਬ। ਆਂਦੇ ਸਭ ਤੋਂ ਪਹਿਲਾਂ ਬੋਲੀ ਸਾਹਿਬ ਜਾਣਾ ਵਾ, ਕੈਨੀ ਮੈਂ ਲੈ ਆਇਆ ਵਾਂ ਜਲ ਭਰਾਉਣ ਲਈ। ਤੇ ਚਲੋ ਚੱਲਦੇ ਆਂ ਥੱਲੇ, ਕਾਫੀ ਸੰਗਤ ਆਪਣੇ ਇੱਥੇ ਪੁੱਜਦੀ ਆ। ਤੇ ਐਂ ਦੀ ਜਾਣਾ ਵਾ, ਉਧਰੋਂ ਦੀ ਵਾਪਸ ਆਉਣਾ ਵਾ, ਇੱਧਰੋਂ ਦੀ ਜਾਣਾ ਆ ਆਪਾਂ। ਇਹ ਲਗਭਗ ਨਾ 100 ਤੇ ਪਤਾ ਨਹੀਂ 38 ਕੁ ਕਿੰਨੀਆਂ ਪੌੜੀਆਂ ਵਾ ਕਹਿਣ ਡੇ।
ਮਾਫ ਕਰਿਓ, ਗਲਤੀ ਵੀ ਹੋ ਸਕਦੀ, ਮਾਫ ਇਹ ਪੜ੍ਹਿਆ ਧਿਆਨ।
ਗਲਤੀ ਵੀ ਹੋ ਸਕਦੀ ਆ। ਤੇ ਪੜ੍ਹਿਆ ਨਹੀਂ ਧਿਆਨ ਨਾਲ, ਉੱਦਾਂ ਥੱਲੇ ਜਾਣਾ ਪੈਂਦਾ ਇੰਨਾ। ਉੱਥੋਂ ਫਿਰ ਜਲ ਲੈ ਕੇ ਆਵਾਂਗੇ, ਕੈਨੀ ਆਪਾਂ ਲੈ ਲਈ ਆ। ਹੁਣ ਚੱਲਦੇ ਆਂ ਇੱਥੇ ਮੱਥਾ ਟੇਕਦੇ ਆਂ gurdwara sahib ਤੇ vlog ਆਪਾਂ ਇੱਥੇ ਕਰ ਦੇਣਾ ਵਾ ਬੰਦ, ਬਾਅਦ ਚ ਕਰਦੇ ਕੰਟੀਨਿਊ। ਇੱਥੇ ਨਿਸ਼ਾਨ ਸਾਹਿਬ, ਬਹੁਤ ਹੀ ਉੱਚਾ ਨਿਸ਼ਾਨ ਸਾਹਿਬ ਆ। ਤੇ ਆਹ ਸਾਹਮਣੇ ਕਿਲ੍ਹੇ ਨੂੰ ਸਜਾਇਆ ਗਿਆ ਵਾ ਜਿੱਥੇ guru ਗੋਬਿੰਦ ਸਿੰਘ ਰਹਿੰਦੇ ਹੁੰਦੇ ਸੀ। ਤੇ ਇਹ ਉਹੀ ਕਿਲ੍ਹਾ ਵਾ, ਬਹੁਤ ਕਰਮਾਂ ਵਾਲੀ ਜਗ੍ਹਾ ਹਾਂਜੀ।
ਬੜੀ ਕਰਮਾਂ ਵਾਲੀ ਜਗ੍ਹਾ ਸਾਡੇ ਵਾਸਤੇ ਵੀ ਤੇ ਸੰਗਤ ਵਾਸਤੇ ਵੀ। ਅਸੀਂ ਬੜੇ ਕਰਮਾਂ ਵਾਲੇ ਜੂਨ ਜਾਂ ਜਿਹੜੇ ਇੱਥੇ ਆ ਗਏ ਆ।
ਹਾਂਜੀ, ਇੱਥੇ ਨਾ ਪਹੁੰਚੇ gurdwara sahib ਤੇ ਇੱਧਰ ਨਾ ਇਤਿਹਾਸਿਕ ਪੌੜੀਆਂ ਪੁਰਾਣੀਆਂ ਆਹ ਹੁਣ ਬਣਾਈਆਂ ਵਾ। ਬਾਕੀ ਉਹ gurdwara sahib ਬਹੁਤ ਵਧੀਆ ਲੱਗਣ ਡਿਆ ਸਜਾਵਟ। ਟਰੈਕਟਰ ਵੇਖੋ ਕਿੰਨਾ ਸਜਾਇਆ ਗਿਆ ਵਾ। ਤੇ ਹੁਣ ਆਪਾਂ ਜਾ ਰਹੇ ਹਾਂ ਸਿੱਧਾ ਆਪਣੇ ਕੇਸਗੜ੍ਹ ਸਾਹਿਬ। ਸਮਾਨ ਆਪਾਂ ਜਿਹੜਾ ਥੋੜ੍ਹਾ ਬਹੁਤਾ ਖਰੀਦਣਾ ਸੀ ਉਹ ਖਰੀਦ ਲਿਆ ਆ। ਤੇ ਇੱਥੋਂ ਜਿਹੜਾ ਪ੍ਰਸ਼ਾਦ ਆਪਾਂ ਖਰੀਦਣਾ ਆ ਜਾਂ ਹੋਰ ਕੁਝ ਉਹ ਆਉਂਦੇ ਵਕਤ ਖਰੀਦਾਂਗੇ। ਪਹਿਲਾਂ ਆਪਾਂ ਮੱਥਾ ਟੇਕ ਲਈਏ ਕੇਸਗੜ੍ਹ ਸਾਹਿਬ।
ਹਨਾ ਜੰਮਿਆ? ਇੱਥੇ ਨਾ ਜੋੜੇ ਬਹੁਤ ਹੀ ਮੁਸ਼ਕਲ ਨਾਲ ਆਪਾਂ ਕਿਸੇ ਤਰੀਕੇ ਨਾਲ ਲਾਏ ਆ ਵੀ ਬਾਅਦ ਚ ਚੁੱਕੇ ਨਾ ਜਾਣ, ਕਿਉਂਕਿ ਇੱਥੇ ਜੋੜੇ ਬੜੇ ਚੁੱਕੇ ਜਾਂਦੇ। ਆਹ ਵੇਖੋ ਕਿੰਨੇ ਜੋੜੇ ਪਏ ਆ ਯਾਰ, ਕਈਆਂ ਦੇ ਪਏ ਆ, ਕਈਆਂ ਦੇ ਚੁੱਕੇ ਜਾਂਦੇ ਆ। ਚਲੋ ਹੁਣ ਹਰਸ਼ ਇੱਥੇ ਖਲੋਤਾ ਵਾ। ਹਰਸ਼, ਮੱਥਾ ਟੇਕਣ ਨਹੀਂ ਜਾਣਾ?
ਚੱਲੇ ਆ, ਚੱਪਲਾਂ ਲਾਹੁਣ ਦੇ ਭਰਾ।
ਚੱਪਲਾਂ ਭਰਾ ਤਰੀਕੇ ਨਾਲ ਲਾਉਣੀਆਂ ਈ ਆ। ਇੱਥੇ ਪੰਗਤ 'ਚ ਲੱਗ ਚੁੱਕੇ ਆ, ਮਤਲਬ ਵੀ ਲਾਈਨ 'ਚ ਲੱਗ ਚੁੱਕੇ ਆ ਤੇ ਬਹੁਤ ਹੀ ਜ਼ਿਆਦਾ ਸੰਗਤ ਦਾ ਇਕੱਠ ਹੋਇਆ ਵਾ। ਇਹ ਸਿੱਖਾਂ ਦਾ ਤਖਤ ਆ ਤੀਸਰਾ, ਤੇ ਫਿਰ ਇੰਨੀ ਇਕੱਠ ਤੇ ਹੋਣਾ ਹੀ ਆ। ਫਾਈਨਲੀ ਵੀ ਗਾਇਸ ਮੱਥਾ ਟੇਕ ਲਿਆ ਆ ਕੇਸਗੜ੍ਹ ਸਾਹਿਬ, ਤੇ ਕੇਸਗੜ੍ਹ ਸਾਹਿਬ ਤੁਸੀਂ ਵੇਖੋ ਕਿੱਡਾ ਸੋਹਣਾ ਲੱਗਣ ਡਿਆ ਆ। ਤੇ ਮੱਥਾ ਟੇਕ ਲਿਆ ਆ, ਹੁਣ ਆਪਾਂ ਸਿੱਧਾ ਚੱਲਦੇ ਆਂ ਥੱਲੇ ਆਪਣੇ ਦੋਸਤਾਂ ਲਾਗੇ। ਕੇਸਗੜ੍ਹ ਸਾਹਿਬ ਆਪਾਂ ਮੱਥਾ ਟੇਕ ਲਿਆ ਆ ਤੇ ਹੁਣ ਆਪਾਂ ਇੱਧਰਲੇ ਬੰਨੇ ਆਏ ਆ।
ਬਈ ਕੋਨਾ ਕੋਨਾ ਰੱਖ ਦਈਏ।
ਮੱਥਾ ਤੇ ਆਪਾਂ ਟੇਕ ਲਿਆ ਆ ਕੇਸਗੜ੍ਹ ਸਾਹਿਬ। ਤੇ ਵੈਸੇ ਆਹ ਜਿਹੜਾ ਮੇਨ ਦਰਵਾਜ਼ਾ ਖੋਲ੍ਹਦੇ ਆ, ਪਰ ਅੱਜ ਨਹੀਂ ਮੇਨ ਦਰਵਾਜ਼ਾ ਖੋਲ੍ਹਿਆ। ਕਿਉਂ ਨਮਨ ਬਾਈ, ਸਹੀ ਆ ਨਾ ਗੱਲ?
ਸਹੀ ਹੈ, ਸਹੀ ਹੈ।
ਆਪਾਂ ਆਏ ਆ ਗੁਰਦੁਆਰਾ ਸੀਸਗੰਜ ਸਾਹਿਬ ਤੇ ਸੀਸਗੰਜ ਸਾਹਿਬ ਆਏ ਆ। ਚਲੋ ਇੱਥੇ ਟੇਕਦੇ ਆ ਮੱਥਾ ਤੇ ਫਿਰ ਅੱਗੇ ਸ਼ਾਇਦ ਭੋਰਾ ਸਾਹਿਬ ਜਾਈਏ ਅੱਗੇ। ਸਭ ਤੋਂ ਪਹਿਲਾਂ ਇੱਥੇ ਹੁਣ ਮੱਥਾ ਟੇਕਦੇ ਆਪਾਂ। ਹੁਣ ਆਪਾਂ ਆ ਗਏ ਆ ਗੁਰਦੁਆਰਾ ਭੋਰਾ ਸਾਹਿਬ ਤੇ ਭੋਰਾ ਸਾਹਿਬ ਆਏ ਆ। ਪਿੱਛੋਂ ਆਪਾਂ ਸੀਸਗੰਜ gurdwara sahib ਮੱਥਾ ਟੇਕ ਕੇ ਆ ਗਏ ਆ। ਹੁਣ ਭੋਰਾ ਸਾਹਿਬ ਮੱਥਾ ਟੇਕਦੇ ਆ, ਫਿਰ ਆਪਾਂ ਚੱਲਦੇ ਆ ਆਪਣੇ ਡੇਰੇ ਤੇ, ਥੋੜ੍ਹਾ ਘੁੰਮ ਫਿਰ ਕੇ, ਕਿਉਂਕਿ ਅੱਜ ਲਾਸਟ ਦਿਨ ਆ, ਕੱਲ੍ਹ ਆਪਾਂ ਵਾਪਸੀ ਪਾ ਦੇਣੀ ਆ।
ਉਹ ਤੂੰ ਵੀ।
gurdwara sahib ਮੱਥਾ ਟੇਕ ਲਿਆ, ਪਹਿਲਾਂ ਉੱਥੇ ਟੇਕਿਆ, ਫਿਰ ਆਪਾਂ ਇੱਥੇ ਟੇਕਿਆ, ਹੁਣ ਆਪਾਂ ਆਏ ਆ ਇੱਧਰ। ਇੱਧਰ ਨਾ ਪਾਰਕ ਆ ਛੋਟੀ ਜਿਹੀ ਤੇ ਬਹੁਤ ਹੀ ਖੂਬਸੂਰਤ ਲੱਗ ਰਹੀ ਆ। ਇੱਧਰ ਅੰਦਰ ਆਪਾਂ ਸ਼ਾਇਦ ਜਾ ਸਕਦੇ ਆਂ, ਕੋਈ ਕਹੇ ਨਾ ਕੁਛ, ਜਾ ਹੀ ਸਕਦੇ ਆਂ। ਉੱਤੋਂ ਦੀ ਜਾਂਦੇ ਆਂ। ਬੰਦ ਕਰ ਦੇ ਤੂੰ। ਇਹ ਬਹੁਤ ਹੀ ਜ਼ਿਆਦਾ ਆਉਣ ਡਿਆ ਪਿਆ ਆ।
ਥੋੜ੍ਹਾ, ਬਹੁਤ ਜ਼ਿਆਦਾ ਨਹੀਂ, ਥੋੜ੍ਹਾ।
ਬਹੁਤ ਜ਼ਿਆਦਾ ਆਉਣ ਡਿਆ ਆ।
ਆਉਣ ਡਿਆ, ਭਿੱਜ ਗਿਆ ਨਾ ਤੂੰ।
ਕਿਉਂਕਿ ਆਹ ਵੇਖੋ ਕਿੰਨਾ ਗਿੱਲਾ ਹੋ ਵੀ ਗਿਆ ਵਾ ਥੱਲੇ। ਤੇ ਚਲੋ ਚੱਪਲਾਂ ਦਾ ਵੀ ਸੰਘਰਸ਼ ਆਪਾਂ ਲੱਭ ਲਿਆ ਆ, ਹੁਣ ਚੱਲਦੇ ਆਂ।
ਪਰ ਭਰਾ ਤੇਰੇ ਨੇ ਵੇਖ ਪੂਰੀ ਨਜ਼ਾਰੇ ਵਾਲੀ ਲੈ ਗਿਆ ਏ।
ਕਿਉਂ?
ਸਲੀਪਰ।
ਕਰੋ ਗੱਲ।
ਤੇ ਜੰਮਾ 2 ਘੰਟਿਆਂ ਬਾਅਦ ਵੀ ਮੈਂ ਸੋਚਿਆ ਵੀ ਵਧੀਆ ਜੀ ਟੌਪ ਦੀ ਚੁੱਕ ਕੇ ਲਿਆਊਗਾ ਕੋਈ, ਉਹ ਲਿਆਊਗਾ, ਕ੍ਰੌਕਸ ਲੈ ਕੇ ਆਊਗਾ ਮਹਿੰਗੇ ਜਿਹੇ, ਤੇ ਕੀ ਚੁੱਕ ਲਿਆਇਆ? ਕੈਂਚੀ ਚੱਪਲ 10 ਵਾਲੀ।